ਕਰਮਜੀਤ ਸਿੰਘ ਜੀ ਕਰਮਜੀਤ ਜੀ ਹਾਂਜੀ ਹਾਂਜੀ ਕਿਸਾਨਾ ਜੀ ਕਿਹੜੀ ਜਗ੍ਹਾ ਤੋਂ ਆਏ ਹੋ ਮੋਹਲੀ ਕਲਾਂ ਜੀ ਮੋਹਲੀ ਕਲਾਂ ਹਾਂਜੀ ਕਿ ਇਹ ਮੇਲਾ ਅੱਜ ਖਿਲਾਰਾਪੁਰ ਦੇ ਵਿੱਚ ਲਗਾਇਆ ਗਿਆ ਆ ਖਾਸ ਕਰ ਕਿਸਾਨਾਂ ਨੇ ਦੇਖੋ ਹਾਂਜੀ ਹਾਂਜੀ ਪਹਿਲੀ ਵਾਰ ਹੋਇਆ ਕਿ ਪਹਿਲਾਂ ਇਹ ਯੂਨੀਵਰਸਿਟੀ ਦੇ ਵਿੱਚ ਲੱਗਦਾ ਹਾਂਜੀ ਯੂਨੀਵਰਸਿਟੀ ਲੱਗਦਾ ਹਾਂਜੀ ਹਾਂ ਹਾਸਟਲ ਪਿੰਡਾਂ ਦੇ ਵਿੱਚ ਹਾਂਜੀ ਬਹੁਤ ਵਧੀਆ ਹੋਇਆ ਜੀ ਪਹਿਲਾਂ ਯੂਨੀਵਰਸਿਟੀ ਜਾਣਾ ਵੀ ਉਹ ਤਾਂ ਕਈ ਦੂਰ ਸੀਗਾ ਜੀ ਤੇ ਹੁਣ ਇੱਥੇ ਬਾਹਰ ਆ ਤੇ ਮੌਸਮ ਵੀ ਠੀਕ ਹੈ ਹਾਂਜੀ ਬਹੁਤ ਵਧੀਆ ਲੱਗਿਆ ਜੀ ਕੀ ਹੈ ਵਿੱਚ ਖਾਸ ਦੇਖਣ ਨੂੰ ਮਿਲਿਆ ਜਿਵੇਂ ਆਮ ਤੌਰ ਤੇ ਕਿਸੇ ਮੇਲੇਾਂ ਵਿੱਚ ਜਨ ਹਾਇਤਾ ਜੀ ਦੇਖੋ ਮਸ਼ੀਨਰੀ ਬਾਰੇ ਠੀਕ ਹੈ ਤੇ ਬਾਕੀ ਹਲੇ ਪਹੁੰਚੀਆਂ ਜੀ ਤੀਜਾਂ ਬਾਰੇ ਵੀ ਜਾਣ ਹਾਂਜੀ ਵੀਜਾ ਬਾਰੇ ਜਾਣਕਾਰੀ ਹਾਂਜੀ ਹਾਂ ਹਾਂ ਤੇ ਲੱਗਦਾ ਪਿੰਡਾਂ ਦੇ ਵਿੱਚ ਇਹ ਮੇਲੇ ਲੱਗਣੇ ਚਾਹੀਦੇ ਹਾਂਜੀ ਲੱਗਣੇ ਚਾਹੀਦੇ ਹਾਂਜੀ ਹਾਂ ਹੁਣ ਆਹ ਪਿੰਡ ਦੇ ਵਿੱਚ ਲੱਗਿਆ ਕਿੰਨੀਆਂ ਕਿਹੜੀਆਂ ਕਿਟਮਾਂ ਜਿਹੜੀਆਂ ਲੱਗੀਆਂ ਨੇ ਹਾਇਤਾ ਜੀ ਪਹੁੰਚੀਆਂ ਹਲੇ ਜੀ ਗਏ ਹਾਂ ਦੇ ਇੰਟਰਵਿਊ ਕਰਿਆ ਜੀ ਕੀ ਨਾਮ ਹੈ ਤੁਹਾਡਾ ਸੁਖਜੀਤ ਸਿੰਘ ਜੀ ਕਿਹੜੇ ਪਿੰਡੋਂ ਆਏ ਹੋ ਗੁਰਮਾ ਤੋਂ ਆਏ ਜੀ ਹਾਂਜੀ ਕਿਹੜੇ ਪਿੰਡ ਕਿਹੜੀ ਜਗ੍ਹਾ ਤੇ ਮੇਲਾ ਲੱਗਿਆ ਹੈ ਕਲਾਰਾ ਰੈਪਰ ਦੇ ਵਿੱਚ ਮੇਲਾ ਲੱਗਿਆ ਜੀ ਕਿਵੇਂ ਦੇਖਦੇ ਹੋ ਮੇਲੇ ਨੂੰ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਮੇਲਾ ਲੱਗਦਾ ਸੀ ਹੁਣ ਪਿੰਡਾਂ ਦੇ ਵਿੱਚ ਨਹੀਂ ਪਿੰਡਾਂ ਦੇ ਵਿੱਚ ਬਹੁਤ ਵਧੀਆ ਜੀ ਲਾਉਂਗੇ ਲੋਕ ਜਾਗਰੂਤ ਹੋਣਗੇ ਲੋਕਾਂ ਨੂੰ ਉਨਾਂ ਹੀ ਵੱਧ ਪਤਾ ਲੱਗੂਗਾ ਹਾਂਜੀ ਲੋਕਾਂ ਦੀ ਜਾਣਕਾਰੀ ਵੱਧਦੀ ਹੈ ਵੀ ਕਿਹੜੀਆਂ ਚੀਜ਼ਾਂ ਆ ਰਹੀਆਂ ਨੇ ਨਵੀਆਂ ਕਿੰਨੀ ਮਸ਼ੀਨਰੀ ਆ ਰਹੀ ਹੈ ਜੀ ਬਾਕੀ ਬੀਜਾਂ ਬਾਰੇ ਵੀ ਪਤਾ ਲੱਗਦਾ ਸਾਨੂੰ ਨਵੀਆਂ ਪਨੀਰੀਆਂ ਆ ਰਹੀਆਂ ਨੇ ਹਾਈਬ੍ਰਿਡ ਪਨੀਰੀਆਂ ਆ ਰਹੀਆਂ ਨੇ ਉਹਨਾਂ ਦਾ ਪਤਾ ਲੱਗ ਰਿਹਾ ਕਈ ਕਿਸਾਨ ਪਿੰਡ ਤੋਂ ਬਾਹਰ ਨਹੀਂ ਸੀ ਜਾਂਦੇ ਉਹ ਕਹਿੰਦੇ ਕਿ ਬਾਪੂ ਖਿਆਲ ਆਊਗਾ ਸਮਾਨ ਹੁਣ ਨਾਲ ਬੱਚੇ ਵੀ ਵਿੱਚ ਤਾਂ ਹੈਗੇ ਆ ਜੀ ਹੁਣ ਵਿੱਚ ਕਈ ਲੋਕ ਐਜੇ ਨੇ ਜੀ ਨਾ ਲੁਧਿਆਣਾ ਹੀ ਨਹੀਂ ਦੇਖਿਆ ਹੈਗਾ ਬਜ਼ੁਰਗਾਂ ਨੇ ਵੀ ਉਹਨਾਂ ਦੇ ਬੱਚੇ ਲਿਆਉਂਦੇ ਆ ਜਾਂ ਬਜ਼ੁਰਗ ਘਰੇ ਰਹਿੰਦੇ ਨੇ ਬੱਚੇ ਲੈ ਕੇ ਉਹਨਾਂ ਜਾਂ ਬੱਚੇ ਉਹ ਨਹੀਂ ਜਾ ਪਾਉਂਦੇ ਹੈਗੇ ਹੁਣ ਇੱਥੇ ਸਾਰੇ ਦੇਖਣਗੇ ਬੱਚੇ ਵੀ ਦੇਖਣਗੇ ਬਜ਼ੁਰਗ ਵੀ ਦੇਖਣਗੇ ਸਾਰੇ ਦੇਖਣਗੇ ਕਿੰਨਾ ਕ ਫਾਇਦਾ ਇਹਦਾ ਬਹੁਤ ਫਾਇਦੇ ਨੇ ਜੀ ਇੱਥੇ ਮੇਲਾ ਲਾਉਣ ਦੇ ਆ ਹੁਣ ਨਵੀਂ ਮਸ਼ੀਨਰੀ ਆਈ ਆ ਫੋਰ ਅੱ비 ਦਾ ਆਪਣੇ ਟਰੈਕਟਰ ਆਏ ਨੇ ਕਰਤਾਰ ਵਾਲਿਆਂ ਦਾ ਉਹ ਵੀ ਬਹੁਤ ਵਧੀਆ ਸਾਰੀ ਮਸ਼ੀਨਰੀ ਵਧੀਆ ਆ ਰਹੀ ਆ ਨਵੀਂ ਹਾਂਜੀ ਹਾਂਜੀ ਬੀਜ ਵੀ ਦੇ ਦੇ ਆ ਵਧੀਆ ਵਧੀਆ ਹਾਂਜੀ ਮੇਲਾ ਨਾਂ ਹੈਗਾ ਜੀ ਅਬਦੁੱਲੀ ਅਸੀਂ ਐਮ ਲੇਕੂਲ ਦੇ ਵੀ ਜੀ ਕਿਹੜੀ ਜਗ੍ਹਾ ਅਸੀਂ ਕਿਲਰ ਆਏ ਪੁਰਾ ਕਿਸਾਨ ਮੇਲੇ ਤੇ ਮੇਲੇ ਤੇ ਆ ਕੇ ਸਾਨੂੰ ਪਹਿਲੀ ਵਾਰੀ ਲੱਗਿਆ ਕਿ ਇਹ ਪਹਿਲੀ ਵਾਰੀ ਲੱਗਿਆ ਪਹਿਲਾਂ ਹੁੰਦੀ ਰਹਿੰਦੀ ਸੀ ਤੇ ਖੇਡਾਂ ਵਗੈਰਾ ਇਸ ਵਾਰੀ ਪਹਿਲੀ ਵਾਰੀ ਕਿਸਾਨੋ ਮੇਲਾ ਲੱਗਾ ਕਿਵੇਂ ਦੇਖ ਰਿਓ ਅਤੇ ਵਾਟਰ ਕਟਾਰਾ ਦੀ ਮਸ਼ੀਨਰੀ ਖੇਤੀ ਦੇ ਨਾਲ ਜਾਣਕਾਰੀ ਜਿਹੜੀ ਦਿੱਤੀ ਜਾ ਰਹੀ ਹੈ ਸਾਰਾ ਕੁਝ ਵਧੀਆ ਇਸ ਵਾਰੀ ਇਹਨਾਂ ਨੇ ਨਵੇਂ ਜਿਹੜੇ ਨੇ ਉਹ ਕਿਸਾਨ ਖੇਤਾਂ ਲਈ ਜੋ ਵਿਸੰਧ ਨੇ ਇਹਨਾਂ ਦੇ ਜੋ ਵੀ ਮਸ਼ੀਨਾਂ ਨੇ ਉਹ ਸਾਰੀਆਂ ਵਧੀਆਂ ਨੇ ਬਾਕੀ ਹਰ ਬੀਜ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਹੌਲ ਵੀ ਖਾਪੀ ਜਿਹੜੇ ਕਿਸਾਨ ਖੇਤੀ ਨਾਲ ਜੁੜੇ ਦੰਦੇ ਨੇ ਉਹ ਸਾਰੇ ਇੱਥੇ ਮਤਲਬ ਜਾਣਕਾਰੀ ਮਿਲ ਰਹੀ ਹੈ ਜੀ ਲੱਗਦਾ ਜੀ ਕਿ ਇਹ ਪਿੰਡਾਂ ਦੇ ਵਿੱਚ ਜਿਹੇ ਮੇਲੇ ਅਲੱਗ ਯੂਨੀਵਰਸਟੀਆਂ ਜਾਣਾ ਪੈਂਦਾ ਪਹਿਲਾਂ ਯੂਨੀਵਰਸਿਟੀ ਜਾਣਾ ਪੈਂਦਾ ਸੀ ਕਿ ਅੱਜ ਤਾਂ ਕਿ ਹੁਣ ਲੋਕਾਂ ਨੂੰ ਮਤਲਬ ਚਲੋ ਇਹ ਲੋਕਲ ਦੇਖਣ ਲਈ ਮਿਲੇਗਾ ਥੋੜਾ ਬੋਧਾ ਮਤਲਬ ਜਿਹੜੇ 5 ਕਿਲੋਮੀਟਰ 10 ਕਿਲੋਮੀਟਰ ਤੋਂ ਆਂਦੇ ਆ ਲੋਕੀ ਉਹ ਬੜੇ ਆਸਾਨੀ ਨਾਲ ਆ ਸਕਦੇ ਨੇ ਇਹ ਪਹਿਲਾਂ ਯੂਨੀਵਰਸਟੀਆਂ ਜਾਣਾ ਪੈਂਦਾ ਸੀਗਾ ਦੂਰ ਦੂਰ ਹਨ ਤੇ ਬੜੀ ਖੁਸ਼ੀ ਹੋਈ ਕਿ ਸਾਡੇ ਮਲੇ ਕੁਲੇ ਦੇ ਲਾਗੇ ਵੀ ਇੱਕ ਸਾਲ ਮੇਲਾ ਲੱਗਾ ਇੱਕ ਮੇਲੇ ਦੇ ਵਿੱਚ ਕਿਹੜੇ ਕਿਹੜੇ ਵਿਕਲਵੇ ਆ ਚਾਹੇ ਮਸ਼ੀਨਾਂ ਦੀ ਗੱਲ ਕਰੀਏ ਤੇ ਸਾਰੇ ਜਿਦਾਂ ਖੇਤੀ ਨਾਲ ਸਬੰਧਿਤ ਜਿੰਨੇ ਵੀ ਸਾਂਦੇ ਰਹੇਗੇ ਸਾਰੇ ਇੱਥੇ ਅਵੇਲੇਬਲ ਨੇ ਉਹਨਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਜੇ ਸੁਪਰ ਸੀਡਰ ਹੋਗੇ ਤਵੀਆਂ ਰੋਟਾ ਵਿਟਰ ਸਾਰੇ ਛੋਟੇ ਰੋਟਾ ਵਿਟਰ ਵੀ ਨਹੀਂ ਟਰੈਕਟਰ ਵਗੈਰਾ ਸਾਰੀ ਕਿਸਾਨ ਆ ਦੀ ਮਸ਼ੀਨਰੀ ਬਾਰੇ ਨੌਲੇਜ ਦਿੱਤੀ ਜਾਂਦੀ ਹੈ ਸਾਰੀ ਕਿਸਾਨ ਆ ਦੀ ਮਸ਼ੀਨਰੀ ਬਾਰੇ ਨੌਲੇਜ ਦਿੰਦੇ ਆ ਬੜਾ ਵਧੀਆ ਲੱਗਾ ਸਾਨੂੰ ਵੀ ਆ ਕੇ ਹਾਂਜੀ ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਅਮਰਿਕ ਸਿੰਘ ਹੈ ਜੀ ਹਾਂਜੀ ਕਿਹੜੀ ਜਗ੍ਹਾ ਇਹ ਮੇਲਾ ਲਗਾਇਆ ਗਿਆ ਜੀ ਇਹ ਕਿਲਰ ਐਪਰ ਦਾਣਾ ਮੰਡੀ ਦੇ ਨਾਲ ਹੀ ਮੇਲਾ ਲੱਗਿਆ ਹੋਇਆ ਹੈ ਇਹ ਖੇਡਾਂ ਵਾਲੇ ਗਰਾਊਂਡ ਦੇ ਵਿੱਚ ਜਿੱਥੇ ਪਹਿਲਾਂ ਖੇਡਾਂ ਹੁੰਦੀਆਂ ਸੀ ਉੱਥੇ ਇਹ ਆਪਣੇ ਲੱਗਿਆ ਹੋਇਆ ਇੱਥੇ ਆ ਜਿੰਨੀਆਂ ਵੀ ਰਹੀਆਂ ਨੇ ਕੰਪਨੀਆਂ ਨੇ ਰੂਟਾਵੇਟਰ ਵਾਲੀਆਂ ਟਰੈਕਟਰ ਵਾਲੀਆਂ ਆਈਆਂ ਹੋਈਆਂ ਨੇ ਤੇ ਵੀਆਂ ਵਾਲੀਆਂ ਕੰਪਨੀਆਂ ਵੀ ਨੇ ਇਹਨਾਂ ਦਾ ਵਧੀਆ ਉਪਰਾਲਾ ਕਰਿਆ ਜਿਹੜਾ ਇੱਥੇ ਆਪਣੇ ਮੇਲਾ ਲਵਾਇਆ ਵਾ ਇਹ ਪਣ ਜਿਵੇਂ ਯੂਨੀਵਰਸਿਟੀ ਜਾਂਦੇ ਆ ਉੱਥੇ ਬਹੁਤ ਦਿੱਕਦਾਰੀ ਹੁੰਦੀ ਹੈ ਜਾਣ ਦੀ ਤੇ ਖੁੱਲੇ ਏਰੀਏ 'ਚ ਵਧੀਆ ਜਗ੍ਹਾ ਇਸ ਤਰ੍ਹਾਂ ਦੇ ਮੇਲੇ ਪੂਰੇ ਪੰਜਾਬ ਦੇ ਵਿੱਚ ਲੱਗਣੇ ਚਾਹੀਦੇ ਹਨ ਅੱਜ ਜਿਵੇਂ ਕਿ ਲਾਰ ਹਾਈਪੋ ਦੇ ਵਿੱਚ ਮੇਲਾ ਲਗਾਇਆ ਗਿਆ ਕਿਹੜੀਆਂ-ਕਿਹੜੀਆਂ ਚੀਜ਼ਾਂ ਇੱਥੇ ਕਿਸਾਨਾਂ ਦੇ ਲਈ ਅਵੇਲੇਬਲ ਆ ਕਿਸਾਨ ਮੇਲੇ ਦੇ ਵਿੱਚ ਇੱਥੇ ਬੀ ਹੈਗੇ ਆ ਰੋਟਾਵੇਟਰ ਹੈਗੇ ਆ ਟਰੈਕਟਰ ਨੇ ਹੋਰ ਖੇਤੀਬਾੜੀ ਨਾਲ ਸੰਬੰਧਿਤ ਕਿੰਨੀ ਜਾਣਕਾਰੀ ਆ ਉਹ ਇੱਥੇ ਸਾਰੀ ਉਪਲਬਧ ਆ ਬਹੁਤ ਵਧੀਆ ਗੱਲ ਆ ਸਾਰੀ ਸਾਂਝੀ ਕੀਤੀ ਜਾ ਰਹੀ ਹਾਂਜੀ ਸਾਰੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਆ ਹਾਂ ਸਾਰੀ ਜਾਣਕਾਰੀ ਸਾਂਝੀ ਕਰੀ ਜਾ ਰਹੀ ਆ ਤੇ ਇਹ ਪਹਿਲੀ ਵਾਰੀ ਆ ਅਗਲੀ ਵਾਰੀ ਆਊਗਾ ਤੇ ਏਦੂ ਹੋਰ ਵਧੀਆ ਆਊਗਾ ਕਿੰਨੇ ਦਿਨਾਂ ਦਾ ਮੇਲਾ ਅੱਜ ਪਹਿਲਾ ਦਿਨ ਆ ਜੀ ਇਹ ਤਿੰਨ ਦਿਨ ਚੱਲਣਾ ਇਹ ਮੇਲਾ ਤਿੰਨ ਦਿਨ ਚੱਲਣਾ ਅੱਜ ਪਹਿਲੇ ਦਿਨ ਕਰਕੇ ਕੁਝ ਲੋਕਾਂ ਨੂੰ ਘੱਟ ਇਹਦੀ ਜਾਗਰੂਕਤਾ ਸੀਗੀ ਕੱਲ ਨੂੰ ਹੋਰ ਵਧੀਆ ਇਕੱਠ ਹੋਊਗਾ ਤੇ ਲੋਕਾਂ ਨੂੰ ਆਉਣਾ ਚਾਹੀਦਾ ਜਾਣਕਾਰੀ ਮਿਲ ਰਹੀ ਆ ਬਹੁਤ ਵਧੀਆ ਪ੍ਰਬੰਧ ਆ